ਆਪਣੀ ਵੀਡੀਓ ਦੇਖ ਰਹੇ ਸਭ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਪਿੰਡ ਦੇ ਨਾਲ ਦਾ ਪਿੰਡ ਰਲ੍ਹਣਾ ਤੋਂ ਰਵਿੰਦਰ ਵੀਰ ਜਿਸ ਕੰਪਨੀ ਵਿੱਚ ਕੰਮ ਕਰਦਾ, ਅੱਜ ਉੱਥੇ ਮੈਨੂੰ ਲੋਡਿੰਗ ਤੇ ਜਾਣ ਦਾ ਮੌਕਾ ਮਿਲਿਆ। ਇਸ ਵੀਰ ਨੂੰ ਇਸ ਕੰਪਨੀ ਵਿੱਚ ਚੌਦਾਂ ਸਾਲ ਦਾ ਐਕਸਪੀਰੀਅੰਸ ਹੋ ਗਿਆ ਆ। ਇਸ ਵੀਰ ਨੇ ਇਸ ਕੰਪਨੀ ਵਿੱਚ ਰਹਿ ਕੇ ਗ੍ਰੈਜੂਏਸ਼ਨ ਆਪਣੀ ਕੰਪਲੀਟ ਕੀਤੀ। ਇਹ ਵੀਰ ਇਸ ਕੰਪਨੀ ਵਿੱਚ ਕ੍ਰੇਨ ਆਪਰੇਟਰ ਦੇ ਤੌਰ ਤੇ ਸਿਲੈਕਟ ਹੋਇਆ ਸੀ। ਉਸ ਤੋਂ ਬਾਅਦ ਇਹਦੀ ਮਿਹਨਤ ਤੇ ਗ੍ਰੈਜੂਏਸ਼ਨ ਦੇਖ ਕੇ ਕੰਪਨੀ ਨੇ ਇਹਨੂੰ ਸੁਪਰਵਾਈਜ਼ਰ ਬਣਾਇਆ ਤੇ ਹੁਣ ਇਹ ਮੇਰਾ ਵੀਰ ਸਾਈਡ ਇੰਚਾਰਜ ਆ। ਗੱਲਾਂ ਬਾਤਾਂ ਕਰਦੇ, ਕੌਫੀ ਪੀਂਦੇ ਕ੍ਰੇਨ ਦਾ ਜ਼ਿਕਰ ਮੈਂ ਕੀਤਾ ਤਾਂ ਮੇਰਾ ਵੀਰ ਕਹਿੰਦਾ, ਚਲੋ ਤੁਹਾਨੂੰ ਅੱਜ ਕ੍ਰੇਨ ਦਿਖਾਉਣਾ ਆ ਜਿਸ ਦੀ ਕੈਪੈਸਿਟੀ ਸੋਲਾਂ ਸੌ ਟਨ ਆ। ਵੀਰ ਦੀ ਕ੍ਰੇਨ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਅੰਦਰ ਇੱਕ ਪੂਰਾ ਫੁੱਲ ਆਫਿਸ ਹੁੰਦਾ ਆਪਰੇਟਰ ਵਾਸਤੇ, ਜਿਹਦੇ ਵਿੱਚ ਦਿਨ ਦੀਆਂ ਹਰ ਲੋੜਾਂ ਪੂਰੀਆਂ ਕਰਨ ਵਾਸਤੇ ਹਰ ਚੀਜ਼ ਅਵੇਲੇਬਲ ਹੁੰਦੀ ਆ। ਮੇਰਾ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦਾ ਇਹੀ ਮੋਟਿਵ ਆ ਵੀ ਤੁਸੀਂ ਜਿਸ ਕੰਪਨੀ ਵਿੱਚ ਵੀ ਕੰਮ ਕਰਦੇ ਹੋ, ਹੰਡਰਡ ਪਰਸੈਂਟ ਆਪਣਾ ਟਾਈਮ ਕੰਪਨੀ ਨੂੰ ਦੇ ਰਹੇ ਆ, ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਆ, ਜੋ ਤੁਸੀਂ ਮੁਕਾਮ ਡਿਜ਼ਰਵ ਕਰਦੇ ਹੋ ਕੰਪਨੀ ਤੁਹਾਨੂੰ ਉਹ ਮੁਕਾਮ ਜ਼ਰੂਰ ਦਿੰਦੀ ਆ। ਮੇਰਾ ਵੀਰ ਜਿਹੜਾ ਪਹਿਲਾਂ ਚੈਨ ਟੈਟ ਕਰ ਰਿਹਾ ਸੀਗਾ, ਇਸ ਦਾ ਨਾਮ ਅਮਨਪ੍ਰੀਤ ਆ, ਇਹ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ। ਦੂਸਰੇ ਦਾ ਨਾਮ ਬਚਨਪਾਲ ਆ, ਇਹ ਵੀ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ। ਜਿੱਥੇ ਜਿੱਥੇ ਵੀ ਵੀਰ ਭਰਾ ਮੇਰੇ ਵੀਡੀਓ ਦੇਖ ਰਹੇ ਆ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।